ਮਾਨਯੋਗ ਡੀਜੀਪੀ ਸਾਹਿਬ ਪੰਜਾਬ ਸ਼੍ਰੀ ਅਜੇ ਗਾਂਧੀ ਜੀ ਆਈਪੀਐਸ, ਐਸਐਸਪੀ ਸਾਹਿਬ ਮੋਗਾ ਜੀ ਦੇ ਦਿਸ਼ਾ ਨਿਰਦੇਸ਼ ਤਹਿਤ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਜਿਹੜੀ ਚਲਾਈ ਗਈ ਆ, ਇਹਦੀ ਸੁਪਰਵਿਜ਼ਨ ਮਾਨਯੋਗ ਐਸਪੀ ਇਨਵੈਸਟੀਗੇਸ਼ਨ ਸ੍ਰੀ ਬਾਲਕ੍ਰਿਸ਼ਨ ਸਿੰਗਲਾ ਜੀ ਅਤੇ ਸਰਦਾਰ ਰਮਨਦੀਪ ਸਿੰਘ ਡੀਐਸਪੀ ਧਰਮਕੋਟ ਜੀ ਦੀ ਸੁਪਰਵਿਜ਼ਨ ਦੇ ਵਿੱਚ ਕੱਲ ਸਾਡੇ ਚੌਂਕੀ ਇੰਚਾਰਜ ਏਐਸਆਈ ਪ੍ਰਵਿੰਦਰ ਸਿੰਘ ਨੇ ਨਾਕਾਬੰਦੀ ਕੀਤੀ ਹੋਈ ਸੀ। ਪਿੰਡ ਮਹਿਲ ਵੱਲੋਂ ਇੱਕ ਬਿਨਾਂ ਨੰਬਰੀ ਥਾਰ ਗੱਡੀ ਆਈ, ਜਿਹਨੂੰ ਕਿ ਇਹਨਾਂ ਨੇ ਰੋਕ ਕੇ ਬਿਲਕੁਲ ਥੋਰਲੀ ਚੈੱਕ ਕੀਤਾ ਤਾਂ ਗੱਡੀ ਜਿਹੜਾ ਕਿ ਮਨਦੀਪ ਸਿੰਘ ਪੁੱਤ- ਉਰਫ ਮਣੀ ਪੁੱਤਰ ਹਰਵਿੰਦਰ ਸਿੰਘ ਵਾਸੀ ਸੂਰਘੋਰੀ, ਅਹ, ਥਾਣਾ ਜੈਤੋ, ਜ਼ਿਲ੍ਹਾ ਫਰੀਦਕੋਟ ਚਲਾ ਰਿਹਾ ਸੀ। ਉਹਦੇ ਨਾਲ ਦੀ ਸੀਟ ਤੇ ਗੁਰਪ੍ਰੀਤ ਸਿੰਘ ਗਰੇਵਾਲ ਪੁੱਤਰ ਅਵਤਾਰ ਸਿੰਘ ਵਾਸੀ ਜੋਧਾ, ਜ਼ਿਲ੍ਹਾ ਲੁਧਿਆਣਾ ਬੈਠਾ ਸੀ, ਜਿਹਦੇ ਗਲ ਵਿੱਚ ਇੱਕ ਬੈਗ ਪਾਇਆ ਹੋਇਆ ਸੀ। ਜਦੋਂ ਬੈਗ ਦੀ ਤਲਾਸ਼ੀ ਕੀਤੀ ਤਾਂ ਉਹਦੇ ਵਿੱਚੋਂ ਇੱਕ ਕਿਲੋ ਅਫੀਮ ਬਰਾਮਦ ਹੋਈ। ਉਹ ਬਰਾਮਦ ਅਫੀਮ ਦੇ ਸਬੰਧ ਵਿੱਚ ਅਸੀਂ ਮੁਕੱਦਮਾ ਨੰਬਰ ਬਹੱਤਰ ਮਿਤੀ ਤਿੰਨ ਪੰਜ ਦੋ ਜ਼ੀਰੋ ਪੰਜ ਅੰਡਰ ਸੈਕਸ਼ਨ ਅਠਾਰਾਂ ਬੀ ਇਕਾਹਠ ਪਚਾਸੀ ਐਨਡੀਪੀਐਸ ਐਕਟ ਥਾਣਾ ਕੋਟ ਈਸੇ ਖਾਂ ਵਿਖੇ ਮੁਕੱਦਮਾ ਦਰਜ ਰਜਿਸਟਰ ਕਰ ਲਿਆ ਹੈ। ਇਹ ਜਿਹੜੀ ਅਫੀਮ ਆ, ਇਹਦੇ ਬੈਕਵਰਡ ਤੇ ਫਾਰਵਰਡ ਲਿੰਕੇਜ ਨੂੰ ਸਾਬਤ ਕਰਨ ਵਾਸਤੇ ਅਸੀਂ ਤਫਤੀਸ਼ ਕਰ ਰਹੇ ਹਾਂ। ਅੱਜ ਇਹਨਾਂ ਦੋਨਾਂ ਦੋਸ਼ੀਆਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ ਤੇ ਅੱਗੇ ਫਰਦਰ ਇਹ ਜਿਹੜੀ ਸਾਡੇ ਥਾਰ ਗੱਡੀ ਅਸੀਂ ਰਿਕਵਰ ਕੀਤੀ ਆ, ਇਹਦਾ ਮਾਲਕ ਕੌਣ ਆ, ਇਹ ਜਿਹੜਾ ਇਹਨਾਂ ਨੇ ਗੋਰਖ ਧੰਦਾ ਚਲਾਇਆ ਹੋਇਆ ਨਸ਼ਿਆਂ ਦਾ, ਇਹਦੇ ਚ ਕਿਹੜੇ-ਕਿਹੜੇ ਬੰਦੇ ਲਿਪਤ ਆ, ਉਹਨਾਂ ਸਾਰਿਆਂ ਨੂੰ ਮੁਕੱਦਮਾ ਦੇ ਵਿੱਚ ਗ੍ਰਿਫਤਾਰ ਕਰਕੇ ਸਾਰੀ ਜੋ ਵੀ ਇਹ ਇਹ ਜਿਹੜਾ ਇਹਨਾਂ ਨੇ ਰੈਕਟ ਚਲਾਇਆ ਹੋਇਆ ਨਸ਼ੇ ਦਾ, ਇਹਨੂੰ ਨੰਗਾ ਕਰਾਂਗੇ ਤੇ ਪਰਦਾਫਾਸ਼ ਕਰਕੇ ਗਾਂਹ ਅੱਗੇ ਜਿਹੜੇ ਜਿਹੜੇ ਦੋਸ਼ੀ ਆਉਣਗੇ, ਉਹਨਾਂ ਨੂੰ ਅਰੈਸਟ ਕਰਕੇ ਮਾਨਯੋਗ ਅਦਾਲਤ 'ਚ ਪੇਸ਼ ਕਰਾਂਗੇ।
ਸਰ, ਇੱਕ ਜਿਹੜਾ ਇੱਕ ਬੰਦਾ ਜੈਤੋ ਦਾ, ਇੱਕ ਲੁਧਿਆਣੇ ਦਾ, ਇਹਨਾਂ ਦਾ ਆਪਸ ਵਿੱਚ ਰਿਲੇਸ਼ਨ ਕੀ ਹੈ, ਕਿਵੇਂ ਕੰਟੈਕਟ ਹੋਇਆ?
ਇਹ ਇਹੀ ਤਾਂ ਤਫਤੀਸ਼ ਕਰ ਰਹੇ ਆ ਜੀ। ਇਹ ਨਾ ਕੋਈ ਇਹਨਾਂ ਦੇ ਫੋਨ ਤੇ ਆਪਸ 'ਚ ਸੀਗੇ। ਇਹਨਾਂ ਦੋਨਾਂ ਦੇ ਅਸੀਂ ਮੋਬਾਈਲ ਫੋਨ ਕਬਜ਼ੇ 'ਚ ਲੈ ਲਏ ਆ। ਉਹਨਾਂ ਦਾ ਵੀ ਫੋਨਾਂ ਦਾ ਵੀ ਐਨਾਲਿਸਿਸ ਕਰਾਵਾਂਗੇ ਤੇ ਅਸੀਂ ਆਪ ਵੀ ਦੌਰਾਨੇ ਰਿਮਾਂਡ ਇਹਦਾ ਸਾਰਾ ਐਨਾਲਿਸਿਸ ਕਰਾਂਗੇ ਵੀ ਇਹ ਕੌਣ ਬੰਦਾ ਚਲਾ ਰਿਹਾ ਤੇ ਕਿਹਨੇ ਭੇਜਿਆ ਸੀ ਇਹਨਾਂ ਨੂੰ, ਕਨਸਾਈਨਮੈਂਟ ਦੇਣ ਲਈ ਕਿਹਨੇ ਭੇਜਿਆ ਸੀ ਤੇ ਗਾਂਹ ਲੈਣ ਵਾਸਤੇ ਕਿਹਨੇ ਭੇਜਿਆ। ਇਹ ਸਾਰਾ ਪਾਰਟ ਆਫ ਇਨਵੈਸਟੀਗੇਸ਼ਨ ਆ।
ਤੇ ਗੱਡੀ ਪਤਾ ਲੱਗੀ ਕੀ?
ਗੱਡੀ ਦਾ ਵੀ ਉਹੀ ਪ- ਪਤਾ ਕਰਾਂਗੇ ਜੀ। ਇਹ ਮੁੰਡਾ ਦੱਸ ਰਿਹਾ ਵੀ ਮੇਰੇ ਕਿਸੇ ਦੋਸਤ ਦੀ ਆ, ਬਟ ਇਹ ਚ ਥੋੜਾ ਡੂੰਘਾਈ ਨਾਲ ਪੜਤਾਲ ਕਰਾਂਗੇ ਕਿਹਦੀ ਇਹ, ਬੰਦਾ ਕੌਣ ਆ।
ਇਹ ਲੈ ਕੇ ਕਿੱਥੋਂ ਆਉਂਦੇ ਸੀ, ਇਹ ਕਿਹਨੂੰ ਸਪਲਾਈ ਕਰਨੀ ਸੀ?
ਇਹ ਵੀ ਵੀਰ ਜੀ ਪਾਰਟ ਆਫ ਇਨਵੈਸਟੀਗੇਸ਼ਨ ਹੈ ਨਾ, ਇਹ ਡਿਸਕਲੋਜ਼ ਨਹੀਂ ਕਰ ਸਕਦੇ ਕਿਉਂਕਿ ਅਸੀਂ ਹੁਣ ਰਿਮਾਂਡ ਲੈ ਕੇ ਰੇਡ ਕਰਨੇ ਹੈਗੇ ਆ ਇੱਧਰ।
ਇਹਨਾਂ ਦੀ ਬੈਕਵਰਡ ਕੀ ਹੈ ਜੀ? ਪਹਿਲਾਂ ਇਹਨਾਂ ਦਾ ਕੀ ਬੈਕਗ੍ਰਾਉਂਡ ਕੀ ਹੈ, ਕੋਈ ਮਾਮਲੇ ਵਗੈਰਾ?
ਇਹ ਇਹਨਾਂ ਤੇ ਜਿਹੜਾ ਹੈਗਾ ਮਨਦੀਪ ਤੇ ਤਾਂ ਕੋਈ ਕੇਸ ਨਹੀਂ ਹੈਗਾ, ਜਿਹੜਾ ਗੁਰਪ੍ਰੀਤ ਸਿੰਘ ਹੈ ਤੇ ਲੜਾਈ ਝਗੜੇ ਦਾ ਪਰਚਾ ਹੈਗਾ। ਬਾਕੀ ਅਸੀਂ ਸਾਰਾ ਚੈੱਕ ਕਰ ਰਹੇ ਹਾਂ, ਇਹਦਾ ਵੈਰੀਫਿਕੇਸ਼ਨ ਕਰ ਰਹੇ ਹਾਂ। Thank you ਜੀ।